ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹਾਂ ਚੈਨਲ Weather Updates Today ਦੇ YouTube channel ਦੇ ਉੱਪਰ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਆਉਂਦੇ 3-4 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਜਾਣੀ ਕਿ 16, 17, 18, 19 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਮੌਸਮ ਸਾਫ਼ ਹੈ, ਕੋਈ ਤਗੜੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਬੀਤੀ ਕੱਲ੍ਹ ਵੀ ਤਗੜੀ ਧੁੱਪ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਸ ਦੇ ਸਿੱਟੇ ਵਜੋਂ ਹਾਲਾਤ ਜਿਹੜੇ ਨੇ ਉਹ ਧੁੱਪ ਵਾਲੇ ਹੋਣ ਦੇ ਨਾਲ ਨਾਲ ਪੱਛਮੀ ਹਵਾ ਵੀ ਚੱਲ ਰਹੀ ਹੈ, ਪਰ ਮੀਂਹ ਦੀ ਸੰਭਾਵਨਾਵਾਂ ਨਾ ਮਾਤਰ ਦੇ ਬਰਾਬਰ ਨੇ। ਧੁੱਪ ਕੜਾਕੇ ਦੀ ਪੈ ਰਹੀ ਹੈ, ਪਰ ਧੁੱਪ ਹੁਣ ਜਿਹੜੀ ਚੁਭਣੀ ਉਹ ਹਟ ਚੁੱਕੀ ਹੈ। ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਹਾਲਾਤ ਜਿਹੜੇ ਨੇ ਉਹ ਅੰਡਰ ਕੰਟਰੋਲ ਦਿਖਾਈ ਦੇ ਰਹੇ ਨੇ। ਮੀਂਹ ਦੀ ਸੰਭਾਵਨਾਵਾਂ ਬਹੁਤ ਘਟ ਚੁੱਕੀਆਂ ਨੇ। ਤਾਪਮਾਨ ਦਿਨ ਦਾ 31 ਡਿਗਰੀ ਅਤੇ ਰਾਤ ਦਾ ਜੋ ਮੈਕਸੀਮਮ ਘੱਟੋ ਘੱਟ ਤਾਪਮਾਨ ਹੈ ਉਹ 18 ਡਿਗਰੀ ਦੇਖਣ ਨੂੰ ਮਿਲ ਰਿਹਾ। ਪੂਰਬ ਦੀ ਹਵਾ ਦੀ ਵੀ ਵਾਪਸੀ ਹੋਈ ਹੈ, ਜਿਸ ਦੇ ਕਾਰਨ ਥੋੜ੍ਹਾ ਜਿਹਾ ਗਰਮੀ ਹੈ ਜਿਹੜੀ ਉਹ 15, 16 ਤੇ 17 ਤਰੀਕ ਨੂੰ ਵੱਧ ਦੇਖਣ ਨੂੰ ਮਿਲੇਗੀ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਧੁੱਪ ਵਾਲੇ ਹੀ ਦੇਖਣ ਨੂੰ ਮਿਲ ਰਹੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਮੌਸਮ ਦੇ, ਉਹ ਵੀ ਕਮੈਂਟ ਕਰਕੇ ਦੱਸਦੇ ਜਾਇਓ ਤਾਂ ਜੋ ਹਾਲਾਤਾਂ ਦੀ ਜਿਹੜੀ ਜਾਣਕਾਰੀ ਹੈ ਉਹ ਲਗਾਤਾਰ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਇਸ ਤੋਂ ਇਲਾਵਾ ਲਗਾਤਾਰ ਜਿਹੜੇ ਆਉਂਦੇ 3 ਦਿਨ ਨੇ, ਇਹਨਾਂ ਵਿੱਚ ਤਾਪਮਾਨ ਜਿਹੜਾ ਦਿਨ ਦਾ ਮੈਕਸੀਮਮ ਤਾਪਮਾਨ 30-31 ਡਿਗਰੀ ਦੇ ਵਿਚਕਾਰ ਬਣਿਆ ਰਹੇਗਾ, ਜੋ ਕਿ ਨਾਰਮਲ ਹੈ। ਇਹਨਾਂ ਦਿਨਾਂ ਵਿੱਚ ਅਕਸਰ ਦੇਖਿਆ ਜਾਂਦਾ ਕੜਾਕੇ ਦੀ ਧੁੱਪ ਪੈਣ ਦੇ ਨਾਲ ਨਾਲ ਤਾਪਮਾਨ 30-31 ਡਿਗਰੀ ਤੱਕ ਬਣੇ ਰਹਿੰਦੇ ਨੇ। ਪਰ ਜਿਹੜੀ ਧੁੱਪ ਹੈ ਥੋੜ੍ਹੀ ਘੱਟ ਚੁੱਭਦੀ ਹੈ, ਕਿਉਂਕਿ ਪੂਰਬ ਦੇ ਨਾਲ ਨਾਲ ਪੱਛਮ ਦੀ ਹਵਾ ਵੀ ਚੱਲਦੀ ਰਹਿੰਦੀ ਹੈ। ਪੱਛਮੀ ਹਵਾ ਤੁਹਾਨੂੰ ਪਤਾ ਹੀ ਹੈ ਠੰਡੀ ਹੁੰਦੀ ਹੈ, ਖੁਸ਼ਕ ਹੁੰਦੀ ਹੈ ਅਤੇ ਸਾਫ਼ ਹੁੰਦੀ ਹੈ, ਪਰ ਪੂਰਬ ਦੀ ਹਵਾ ਥੋੜ੍ਹੀ ਜਿਹੀ ਗੰਧਲੀ ਹੁੰਦੀ ਹੈ, ਗਰਮੈਸ਼ ਵਾਲੀ ਹੁੰਦੀ ਹੈ ਅਤੇ ਨਮੀ ਦੀ ਮਾਤਰਾ ਜ਼ਿਆਦਾ ਹੋਣ ਦੇ ਕਾਰਨ ਹੁੰਮਸ ਦੇ ਹਾਲਾਤ ਵੀ ਬਣਦੇ ਨੇ। 16 ਅਤੇ 17 ਤਰੀਕ ਨੂੰ ਹੁੰਮਸ ਦੇ ਹਾਲਾਤ ਥੋੜ੍ਹੇ ਜਿਹੇ ਦੇਖੇ ਜਾ ਸਕਦੇ ਨੇ, ਜਿਸ ਦੇ ਸਿੱਟੇ ਵਜੋਂ ਉਮੀਦ ਇਹੀ ਹੈ ਕਿ ਗਰਮੈਸ਼ ਥੋੜ੍ਹੀ ਜਿਹੀ 16 ਤੇ 17 ਤਰੀਕ ਨੂੰ ਵਧੀ ਰਹੇਗੀ। 18 ਤਰੀਕ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਥੋੜ੍ਹੇ ਜਿਹੇ ਹਾਲਾਤ ਅੰਡਰ ਕੰਟਰੋਲ ਆਉਂਦੇ ਦਿਖਾਈ ਦੇਣਗੇ। ਇੱਕ ਅੱਧਾ ਡਿਗਰੀ ਤਾਪਮਾਨ ਜਿਹੜਾ ਦਿਨ ਦੇ ਵੇਲੇ ਤੇ ਰਾਤ ਦੇ ਵੇਲੇ ਘਟਦਾ ਹੋਇਆ ਦਿਖਾਈ ਦੇ ਸਕਦਾ, ਜਿਸ ਦੇ ਸਿੱਟੇ ਵਜੋਂ ਥੋੜ੍ਹੀ ਜਿਹੀ ਠੰਡ ਦਾ ਅਹਿਸਾਸ ਸਵੇਰੇ ਸਵੇਰੇ ਦੇਖਣ ਨੂੰ ਮਿਲ ਸਕਦਾ। ਹੁਣ ਸ਼ਾਮ ਅਤੇ ਸਵੇਰ ਦੀ ਠੰਡ ਵੱਧ ਚੁੱਕੀ ਹੈ। ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਬਜ਼ੁਰਗਾਂ ਦਾ ਖਿਆਲ ਰੱਖੋ ਅਤੇ ਆਪਣੇ ਪਸ਼ੂ ਜਿਹੜੇ ਤੁਸੀਂ ਘਰ ਦੇ ਵਿੱਚ ਪਾਲਤੂ ਪਸ਼ੂ ਰੱਖੇ ਨੇ ਉਹਨਾਂ ਦਾ ਵੀ ਖਿਆਲ ਰੱਖੋ ਕਿ ਠੰਡ ਥੋੜ੍ਹੀ ਜਿਹੀ ਹੁਣ ਦਿਨ ਅਤੇ ਰਾਤ ਦੀ ਕਾਫੀ ਜ਼ਿਆਦਾ ਫਰਕ ਪਾਉਂਦੀ ਹੋਈ ਦਿਖਾਈ ਦੇ ਰਹੀ ਹੈ। ਮੀਂਹ ਦੀ ਸੰਭਾਵਨਾਵਾਂ ਨਾ ਮਾਤਰ ਦੇ ਬਰਾਬਰ ਨੇ। ਜਿਨ੍ਹਾਂ ਨੇ ਵੀ ਕੋਈ ਫਸਲ ਬੀਜਣੀ ਹੈ, ਖਾਸ ਤੌਰ ਤੇ ਜਿਹੜੇ ਸਬਜ਼ੀਆਂ ਵਾਲੇ ਕਿਸਾਨ ਨੇ, ਉਹਨਾਂ ਦੇ ਲਈ ਮੌਸਮ ਅਨੁਕੂਲ ਹੈ। ਜਿਹੜੀ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲੂਗੀਆਂ ਉਹ 27, 28 ਅਕਤੂਬਰ ਤੋਂ ਬਾਅਦ ਦੇਖਣ ਨੂੰ ਮਿਲਣਗੀਆਂ, ਯਾਨੀ ਕਿ ਆਖਰੀ ਜਿਹੜੇ ਦਿਨ ਨੇ ਉਹਨਾਂ ਵਿੱਚ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਪਰ ਉਹ ਪੰਜਾਬ ਦੇ ਵਿੱਚ ਕਿਵੇਂ ਦਾ ਅਸਰ ਕਰੇਗਾ ਉਸ ਦਾ ਖੁਲਾਸਾ ਜਿਹੜਾ ਅਸੀਂ 25 ਅਕਤੂਬਰ ਦੇ ਨੇੜੇ ਤੇ ਕਰ ਸਕਾਂਗੇ, ਕਿਉਂਕਿ ਫਿਲਹਾਲ ਇੰਨੀ ਜ਼ਿਆਦਾ ਛੇਤੀ ਇੰਨੀ ਲੰਬੀ ਪ੍ਰੈਡਿਕਸ਼ਨ ਕਰਨਾ ਕੋਈ ਚੰਗੀ ਗੱਲ ਨਹੀਂ ਹੈ। ਫਿਲਹਾਲ ਅਸੀਂ ਹਫ਼ਤੇ ਦੀ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰਾਂਗੇ ਤੁਹਾਡੇ ਨਾਲ, ਜਿਵੇਂ ਕਿ ਪਿਛਲੀ ਵੀਡੀਓ ਵਿੱਚ ਕੀਤਾ ਸੀ। ਤੇ ਹੁਣ ਜਿਹੜੀ ਜਾਣਕਾਰੀ ਇਹੀ ਹੈ ਕਿ ਆਉਂਦੇ 3 ਦਿਨ ਜਿਹੜਾ ਮੌਸਮ ਹੈ ਧੁੱਪ ਵਾਲਾ ਰਹੇਗਾ।
ਤੇ ਨਾਲ ਦੀ ਨਾਲ ਜਿਹੜੇ ਹਾਲਾਤ ਨੇ ਉਹ ਅੰਡਰ ਕੰਟਰੋਲ ਰਹਿਣਗੇ, ਕੋਈ ਤਕੜੀ ਮੀਂਹ ਦੀ ਉਮੀਦ ਨਹੀਂ ਹੈ। ਜੋ ਵੀ ਨਵੀਂ ਜਾਣਕਾਰੀ ਹੋਵੇਗੀ, ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਸਾਡੇ ਚੈਨਲ ਨਾਲ। ਧੰਨਵਾਦ ਜੀ।